ਜੀ, ਅੱਜ ਦਾ ਪਾਠ ਹੈ ਜੀ, ਸਮਾਂ ਬੜਾ ਬਲਵਾਨ ਹੈ। ਪਿਆਰੇ ਬੱਚਿਓ, ਸਮਾਂ ਬੜਾ ਬਲਵਾਨ ਹੈ, ਅਰਥਾਤ ਸਮਾਂ ਬਹੁਤ ਤਾਕਤਵਰ ਹੈ। ਸਮੇਂ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਇਹ ਸਮਾਂ ਹੀ ਹੈ ਜੋ ਰਾਜੇ ਨੂੰ ਪਲਾਂ ਵਿੱਚ ਭਿਖਾਰੀ ਬਣਾ ਦਿੰਦਾ ਹੈ ਤੇ ਭਿਖਾਰੀ ਨੂੰ ਰਾਜਾ। ਤੁਸੀਂ ਸਾਰੇ ਜਾਣਦੇ ਹੋ ਕਿ ਸ਼੍ਰੀ ਰਾਮ ਚੰਦਰ ਜੀ ਨੂੰ ਅਗਲੇ ਦਿਨ ਅਯੁੱਧਿਆ ਦਾ ਰਾਜ ਤਿਲਕ ਹੋਣ ਵਾਲਾ ਸੀ। ਰਾਣੀ ਕੇਕਈ ਨੇ ਆਪਣੀ ਦਾਸੀ ਮੰਥਰਾ ਦੇ ਮਗਰ ਲੱਗ ਕੇ ਅਜਿਹਾ ਚੱਕਰ ਚਲਾਇਆ ਕਿ ਸ਼੍ਰੀ ਰਾਮ ਨੂੰ ਅਗਲੇ ਦਿਨ ਆਉਣ ਤੋਂ ਪਹਿਲਾਂ ਹੀ ਫ਼ਕੀਰ ਬਣਾ ਕੇ 14 ਸਾਲ ਲਈ ਜੰਗਲਾਂ ਨੂੰ ਭੇਜ ਦਿੱਤਾ। ਰਾਜਾ ਹਰੀਸ਼ ਚੰਦਰ ਦਾ ਸੁਪਨੇ ਵਿੱਚ ਹੀ ਆਪਣਾ ਰਾਜ ਪਾਟ ਤਿਆਗ ਕੇ ਅਗਲੇ ਦਿਨ ਫ਼ਕੀਰ ਬਣ ਕੇ ਜੰਗਲਾਂ ਨੂੰ ਚਲਾ ਗਿਆ ਸੀ। ਇਸ ਕਰਕੇ ਹੀ ਕਹਿੰਦੇ ਹਨ ਕਿ ਸਮਾਂ ਬਹੁਤ ਕੀਮਤੀ ਹੈ, ਇਸ ਨੂੰ ਕਦੀ ਵੀ ਅਜਾਈਂ ਨਾ ਗਵਾਓ। ਕਿਸੇ ਨੇ ਇਸ ਬਾਰੇ ਠੀਕ ਹੀ ਆਖਿਆ ਹੈ ਜੀ, ਜੇ ਸਮੇਂ ਨੂੰ ਨਸ਼ਟ ਕਰੋਗੇ ਤਾਂ ਸਮਾਂ ਇੱਕ ਦਿਨ ਤੁਹਾਨੂੰ ਨਸ਼ਟ ਕਰ ਦੇਵੇਗਾ। ਸਮਾਂ ਕੁਦਰਤ ਦੀ ਅਜਿਹੀ ਦਾਤ ਹੈ ਜੋ ਇੱਕ ਵਾਰ ਹੱਥੋਂ ਨਿਕਲ ਜਾਣ ਤੇ ਮੁੜ ਵਾਪਸ ਹੱਥ ਨਹੀਂ ਆਉਂਦਾ। ਪੰਜਾਬੀ ਸਾਹਿਤ ਦੇ ਪਿਤਾਮਾ ਭਾਈ ਵੀਰ ਸਿੰਘ ਜੀ ਨੇ ਤਾਂ ਸਮੇਂ ਬਾਰੇ ਬਹੁਤ ਕੁਝ ਲਿਖਿਆ ਹੈ। ਉਹ ਆਖਦੇ ਹਨ, ਸਮੇਂ ਨੂੰ ਸਫਲ ਬਣਾਵੋ। ਸਮਾਂ ਤੁਹਾਡੇ ਕੋਲੋਂ ਨਿਕਲਣ ਦੀ ਕੋਸ਼ਿਸ਼ ਕਰੇਗਾ, ਪਰੰਤੂ ਇਹ ਤੁਹਾਡੇ ਵਿੱਚ ਹਿੰਮਤ ਹੋਣੀ ਚਾਹੀਦੀ ਹੈ ਕਿ ਤੁਸੀਂ ਉਸ ਨੂੰ ਕਿਵੇਂ ਰੋਕਣਾ ਹੈ, ਇਸ ਦਾ ਲਾਭ ਕਿਵੇਂ ਲੈਣਾ ਹੈ। ਇਸ ਦੀ ਆਦਤ ਹੈ ਉੱਡਦੇ ਜਾਣਾ ਹੈ, ਕਿਉਂਕਿ ਰੁਕਣਾ ਤਾਂ ਇਸ ਨੇ ਸਿੱਖਿਆ ਹੀ ਨਹੀਂ ਹੈ। ਇਸ ਲਈ ਸਮੇਂ ਦੀ ਕਦਰ ਕਰੋ ਤੇ ਇਸ ਦਾ ਪੂਰਾ ਪੂਰਾ ਲਾਭ ਉਠਾਓ। ਅੱਜ ਦੀ ਇਹ ਤੇਜ਼ ਰਫ਼ਤਾਰ ਹਨੇਰੀ ਵਿੱਚ ਉਹੀ ਵਿਅਕਤੀ ਤਰੱਕੀ ਕਰ ਸਕਦਾ ਹੈ ਜੋ ਸਮੇਂ ਦੀ ਸੁਚੱਜੀ ਵਰਤੋਂ ਕਰਨੀ ਸਿੱਖ ਗਿਆ ਹੈ। ਜੇ ਮਨੁੱਖ ਸਮੇਂ ਦਾ ਸਦਉਪਯੋਗ ਕਰਨਾ ਸਿੱਖ ਜਾਵੇ ਤਾਂ ਦੁਨੀਆ ਦੀ ਕੋਈ ਵੀ ਤਾਕਤ ਉਸ ਦੇ ਰਾਹ ਵਿੱਚ ਰੋੜਾ ਨਹੀਂ ਅਟਕਾ ਸਕਦੀ। ਇਸ ਦੁਨੀਆ ਵਿੱਚੋਂ ਹਮੇਸ਼ਾ ਵੱਡੇ ਆਦਮੀ ਉਹੀ ਬਣਦੇ ਹਨ ਜਿਨ੍ਹਾਂ ਨੇ ਸਮੇਂ ਦੀ ਕਦਰ ਕੀਤੀ ਹੈ। ਨੈਪੋਲੀਅਨ ਇੱਕ ਬਹੁਤ ਵੱਡਾ ਸ਼ਾਸਕ ਸੀ। ਉਸ ਦਾ ਦਬਦਬਾ ਸਭ ਪਾਸੇ ਸੀ, ਕਿਉਂਕਿ ਉਹ ਸਮੇਂ ਦੀ ਕਦਰ ਕਰਦਾ ਸੀ। ਉਸ ਨੇ ਬਹੁਤ ਸਾਰੀਆਂ ਲੜਾਈਆਂ ਲੜੀਆਂ ਤੇ ਜਿੱਤੀਆਂ। ਕਹਿੰਦੇ ਹਨ ਕਿ ਇੱਕ ਵਾਰ ਉਸ ਨੇ ਆਪਣੇ ਜਰਨੈਲਾਂ ਨੂੰ ਆਪਣੇ ਘਰ ਖਾਣੇ ਤੇ ਬੁਲਾਇਆ। ਜਰਨੈਲ ਬੜੇ ਖੁਸ਼ ਸਨ ਕਿ ਅੱਜ ਉਹ ਆਪਣੇ ਰਾਜੇ ਨਾਲ ਖਾਣਾ ਖਾਣਗੇ, ਪਰੰਤੂ ਖੁਸ਼ੀ ਵਿੱਚ ਉਹ ਖਾਣੇ ਦੇ ਸਮੇਂ ਤੋਂ ਅੱਧਾ ਘੰਟਾ ਦੇਰ ਨਾਲ ਪਹੁੰਚੇ। ਨੈਪੋਲੀਅਨ ਨੇ ਉਹਨਾਂ ਨੂੰ ਘੜੀ ਦਿਖਾਉਂਦਿਆਂ ਕਿਹਾ, ਜਵਾਨੋ, ਤੁਸੀਂ ਸਮੇਂ ਤੋਂ ਅੱਧਾ ਘੰਟਾ ਦੇਰ ਨਾਲ ਪਹੁੰਚੇ ਹੋ, ਇਸ ਲਈ ਜਲਦੀ ਨਾਲ ਜੰਗ ਦੇ ਮੈਦਾਨ ਵਿੱਚ ਪਹੁੰਚੋ। ਉਸ ਵੇਲੇ ਜਰਨੈਲਾਂ ਦੀ ਖੁਸ਼ੀ ਤਾਂ ਹੈਰਾਨ ਹੋਣੀ ਹੀ ਸੀ, ਉਹਨਾਂ ਨੂੰ ਭੁੱਖੇ ਹੀ ਲੜਾਈ ਲੜਨੀ ਪਈ। ਪਰੰਤੂ ਸਾਡੀ ਜ਼ਿੰਦਗੀ ਦਾ ਦੁਖਾਂਤ ਇਹ ਹੈ ਕਿ ਅਸੀਂ ਸਮੇਂ ਦੀ ਨਜ਼ਾਕਤ ਨੂੰ ਨਹੀਂ ਸਮਝਦੇ। ਆਓ ਤੁਹਾਨੂੰ ਸਮੇਂ ਦੀ ਕਦਰ ਨਾ ਕਰਨ ਵਾਲੇ ਇੱਕ ਬਾਦਸ਼ਾਹ ਦੀ ਕਹਾਣੀ ਸੁਣਾਉਂਦੇ ਹਾਂ। ਜਾਨਵਰਾਂ ਨੇ ਰਾਜੇ ਨੀਲੂ ਦੀ ਇੱਕ ਬਾਦਸ਼ਾਹ ਦੇ ਰੂਪ ਵਿੱਚ ਤਾਜਪੋਸ਼ੀ ਕਰ ਦਿੱਤੀ। ਰਾਜਾ ਬਣ ਕੇ ਨੀਲੂ ਨੇ ਐਲਾਨ ਕਰਦਿਆਂ ਕਿਹਾ, "ਮੈਂ ਇਹ ਐਲਾਨ ਕਰਦਾ ਹਾਂ ਕਿ ਹਰ ਬੁੱਧਵਾਰ ਜੰਗਲੀ ਜਾਨਵਰਾਂ ਦੀ ਸਭਾ ਹੋਇਆ ਕਰੇਗੀ। ਇਸ ਸਭਾ ਵਿੱਚ ਜੰਗਲ ਵਿੱਚ ਰਹਿਣ ਵਾਲਾ ਨਾਗਰਿਕ ਨੂੰ ਜੰਗਲ ਵਿੱਚ ਰਹਿਣ ਦੇ ਨਿਯਮ ਸਿਖਾਏ ਜਾਣਗੇ।" ਮਹਾਂਸਭਾ ਦੇ ਮੈਂਬਰਾਂ ਦੀ ਰਾਏ ਨਾਲ ਸਭਾ ਦਾ ਸਿਪਾਹੀ ਨਿਸ਼ਚਿਤ ਹੋ ਗਿਆ। ਸਭਾ ਵਿੱਚ ਤੈਅ ਕੀਤੇ ਕਾਇਦੇ ਕਾਨੂੰਨ ਅਨੁਸਾਰ ਹੀ ਜਾਨਵਰ ਨਹਾ ਧੋ ਕੇ, ਸੋਹਣੇ ਕੱਪੜੇ ਪਾ ਕੇ ਚਾਈਂ-ਚਾਈਂ ਸਭਾ ਵਿੱਚ ਸ਼ਰੀਕ ਹੋਣ ਲੱਗੇ। ਮਿੱਥੇ ਸਮੇਂ ਤੋਂ ਅਕਸਰ ਦੇਰ ਨਾਲ ਨੀਲੂ ਬਾਦਸ਼ਾਹ ਆਪਣੀ ਪੂਰੀ ਸ਼ਾਨੋ-ਸ਼ੌਕਤ ਨਾਲ ਆਪਣੀ ਗੁਫ਼ਾ ਵਿੱਚੋਂ ਨਿਕਲਦਾ। ਭਾਰੀ ਲਾਮ-ਲਸ਼ਕਰ ਨਾਲ ਜਦੋਂ ਉਹ ਆਪਣੀ ਪਰਜਾ ਵਿੱਚ ਪੁੱਜਦਾ ਹੈ ਤਾਂ ਕਤਾਰਾਂ ਵਿੱਚ ਖੜ੍ਹੇ ਜਾਨਵਰ ਸੁੰਨ ਜਾਂਦੇ। ਸ਼ਬਦਾਂ ਦੇ ਭਰਮ-ਜਾਲ ਨਾਲ ਨੀਲੂ ਆਪਣੇ ਰਾਜੇ ਹੋਣ ਦਾ ਸਬੂਤ ਦਿੰਦਾ। ਖੂਬ ਤਾੜੀਆਂ ਵੱਜਦੀਆਂ। ਨੀਲੂ ਬਾਦਸ਼ਾਹ ਆਪਣੀ ਲਿਆਕਤ ਦੇ ਮੰਤਰ ਮੁਗਧ ਕੇ ਮੁੜ ਗੁਫ਼ਾ ਵਿੱਚ ਚਲਾ ਜਾਂਦਾ। ਇੱਕ ਬੁੱਧਵਾਰ ਤੋਂ ਦੋ ਬੁੱਧਵਾਰ ਤੇ ਫਿਰ ਪਤਾ ਨਹੀਂ ਕਿੰਨੇ ਕੁ ਬੁੱਧਵਾਰ ਲੰਘ ਗਏ। ਆਖ਼ਰ ਜੰਗਲੀ ਜਾਨਵਰਾਂ ਨੇ ਸੋਚਣਾ ਸ਼ੁਰੂ ਕਰ ਦਿੱਤਾ। ਉਹ ਗੱਲਾਂ ਕਰ ਰਹੇ ਸਨ ਕਿ ਨੀਲੂ ਵੀ ਤਾਂ ਸਾਡੇ ਵਰਗਾ ਹੀ ਹੈ, ਫਿਰ ਅਸੀਂ ਇਸ ਦੀ ਘੰਟਿਆਂ ਬੱਧੀ ਕਦੇ ਸੜਦੀ ਧੁੱਪ ਵਿੱਚ, ਕਦੇ ਮੀਂਹ ਵਿੱਚ ਤੇ ਕਦੇ ਠੁਰ-ਠੁਰ ਕਰਦੇ ਪਾਲੇ ਵਿੱਚ ਇਸ ਨੂੰ ਖੜ੍ਹੇ ਕਿਉਂ ਉਡੀਕਦੇ ਰਹੀਏ? ਅਸੀਂ ਸ਼ਿਕਾਰ 'ਤੇ ਵੀ ਜਾਣਾ ਹੁੰਦਾ ਹੈ, ਘਰ ਦਾ ਵੀ ਕੋਈ ਕੰਮ-ਕਾਰ ਕਰਨਾ ਹੁੰਦਾ ਹੈ। ਬਾਦਸ਼ਾਹ ਨੇ ਤਾਂ ਕਿਸੇ ਚੀਜ਼ ਦਾ ਘਾਟਾ ਨਹੀਂ, ਕੋਈ ਫ਼ਿਕਰ-ਫ਼ਾਕਾ ਨਹੀਂ। ਅਸੀਂ ਤਾਂ ਆਪਣੇ ਬੱਚਿਆਂ ਦਾ ਢਿੱਡ ਵੀ ਭਰਨਾ ਹੈ, ਪਰੰਤੂ ਅਸੀਂ ਸਾਰਾ ਦਿਨ ਇਸ ਦੀ ਉਡੀਕ ਵਿੱਚ ਕਿਉਂ ਖ਼ਰਾਬ ਕਰ ਦਿੰਦੇ ਹਾਂ? ਆਖ਼ਰ ਵਿੱਚ ਬੁੱਧਵਾਰ ਦੀ ਇੱਕ ਸਭਾ ਵਿੱਚ ਘੁਸਰ-ਮੁਸਰ ਹੋਣੀ ਸ਼ੁਰੂ ਹੋ ਗਈ। ਮਹਾਂਸਭਾ ਦੇ ਨੁਮਾਇੰਦਿਆਂ ਨੇ ਘਬਰਾ ਕੇ ਜਾਨਵਰਾਂ ਨੂੰ ਅਨੁਸ਼ਾਸਨ ਵਿੱਚ ਰਹਿਣ ਦਾ ਸਬਕ ਪੜ੍ਹਾਇਆ ਤੇ ਬਾਦਸ਼ਾਹ ਦਾ ਖ਼ੌਫ਼ ਪਾ ਕੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਪਰ ਭੂਰੇ ਜਿਹੇ ਰੰਗ ਦਾ ਰਿੰਕੂ ਸਹਿਆ ਰੋਕਦੇ-ਰੋਕਦੇ ਟਪੂਸੀਆਂ ਮਾਰਦਾ ਸਟੇਜ 'ਤੇ ਚੜ੍ਹ ਗਿਆ ਤੇ ਬਾਦਸ਼ਾਹ ਦੇ ਹੱਥੋਂ ਮਾਈਕ ਖੋਹ ਕੇ ਕਹਿਣ ਲੱਗਾ, "ਮਹਾਰਾਜ, ਤੁਸੀਂ ਜੰਗਲ ਦੇ ਬਾਦਸ਼ਾਹ ਹੋ, ਪਰ ਤੁਹਾਨੂੰ ਸਾਡਾ ਵਕਤ ਬਰਬਾਦ ਕਰਨ ਦਾ ਕੋਈ ਹੱਕ ਨਹੀਂ। ਹਰ ਬੁੱਧਵਾਰ ਹਰ ਜਾਨਵਰ ਦਾ ਇੱਕ ਘੰਟਾ ਤਾਂ ਤੁਹਾਡੀ ਉਡੀਕ ਵਿੱਚ ਹੀ ਤਬਾਹ ਹੋ ਜਾਂਦਾ ਹੈ। ਇੱਕ ਜਾਨਵਰ ਦਾ ਇੱਕ ਘੰਟਾ ਤੇ 2000 ਜਾਨਵਰਾਂ ਦਾ ਪਤਾ ਨਹੀਂ ਕਿੰਨੇ ਘੰਟੇ ਤੁਸੀਂ ਹਰ ਹਫ਼ਤੇ ਖ਼ਰਾਬ ਕਰਦੇ ਹੋ। ਕਦੇ ਤੁਸੀਂ ਇਸ ਗੱਲ ਦਾ ਅੰਦਾਜ਼ ਵੀ ਲਾਇਆ ਹੈ?" ਸਮੇਂ ਦੀਆਂ ਗਿਣਤੀਆਂ-ਮਿਣਤੀਆਂ ਵਿੱਚ ਤਾਂ ਅਜੇ ਸਭ ਨੇ ਪੈਣਾ ਹੀ ਸੀ ਕਿ ਸਭ ਪਾਸੇ ਖੱਪ-ਖਾਨਾ ਪੈ ਗਿਆ। ਬਹੁਤ ਸਾਰੇ ਜਾਨਵਰ ਆਪਣੀ-ਆਪਣੀ ਬੋਲੀ ਬੋਲਣ ਲੱਗੇ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਮੋਰ ਬੋਲਿਆ, "ਸਮੇਂ ਦੀ ਬਰਬਾਦੀ ਕਰਨ ਵਾਲਾ ਸਾਡਾ ਬਾਦਸ਼ਾਹ ਨਹੀਂ ਹੋ ਸਕਦਾ। ਅਸੀਂ ਨੀਲੂ ਨੂੰ ਆਪਣਾ ਬਾਦਸ਼ਾਹ ਨਹੀਂ ਮੰਨਦੇ।" ਹਾਥੀ ਪੂਰੇ ਜ਼ੋਰ ਨਾਲ ਚਿੰਘਾੜਿਆ ਤੇ ਫਿਰ ਹਰ ਜਾਨਵਰ ਦੀਆਂ ਅੱਖਾਂ ਵਿੱਚ ਜਿਵੇਂ ਰੋਹ ਦੀ ਜਵਾਲਾ ਭੜਕ ਪਈ ਹੋਵੇ।
ਫੁਤਰਿਆ ਰਿੱਛ ਤਾਂ ਪਤਾ ਨਹੀਂ ਕਿਵੇਂ ਸਭ ਪਿੱਛੇ ਧੱਕ ਕੇ ਨੀਲੂ ਬਾਦਸ਼ਾਹ ਦੇ ਸਿੰਘਾਸਨ ਤੱਕ ਪੁੱਜ ਗਿਆ। ਡਰ ਦਾ ਮਾਰਿਆ ਨੀਲੂ ਬਾਦਸ਼ਾਹ ਉੱਥੋਂ ਨੱਸਣ ਹੀ ਲੱਗਾ ਸੀ ਕਿ ਰਿੱਛ ਨੇ ਉਸ ਨੂੰ ਦਬੋਚ ਲਿਆ। ਉਹ ਤਰਲੇ ਮਿੰਨਤਾਂ ਕਰਨ ਲੱਗਾ। ਉਸ ਦਿਨ ਤੋਂ ਬਾਅਦ ਨੀਲੂ ਰਾਜੇ ਨੇ ਸਭ ਨਾਲ ਵਾਅਦਾ ਕੀਤਾ ਕਿ ਉਹ ਅੱਗੋਂ ਸਮੇਂ ਦੀ ਪੂਰੀ ਕਦਰ ਕਰੇਗਾ, ਕਦੀ ਸਮਾਂ ਬਰਬਾਦ ਨਹੀਂ ਕਰੇਗਾ, ਕਦੀ ਕਿਸੇ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗਾ। ਸਮੇਂ ਦੇ ਸਦਉਪਯੋਗ ਬਾਰੇ ਸੁਣ ਕੇ ਜਾਨਵਰਾਂ ਦੇ ਚਿਹਰੇ 'ਤੇ ਖੁਸ਼ੀ ਦੀ ਲਹਿਰ ਦੌੜ ਗਈ। ਸੋ ਬੱਚਿਓ, ਸਮਾਂ ਬੜਾ ਬਲਵਾਨ ਹੈ, ਇਸ ਦੀ ਕਦਰ ਕਰਨਾ ਸਿੱਖੋ। ਯਾਦ ਰੱਖੋ, ਸਾਰੇ ਬ੍ਰਹਿਮੰਡ ਹੀ ਸਮੇਂ ਦਾ ਪਾਬੰਦ ਹੈ। ਸੂਰਜ ਆਪਣੇ ਸਮੇਂ 'ਤੇ ਨਿਕਲਦਾ ਹੈ, ਸਮੇਂ 'ਤੇ ਛਿਪਦਾ ਹੈ। ਧਰਤੀ ਆਪਣੇ ਸਮੇਂ ਦੀ ਚਾਲ ਨਾਲ ਘੁੰਮਦੀ ਹੋਈ ਦਿਨ ਰਾਤ ਬਣਾ ਰਹੀ ਹੈ। ਇਸ ਲਈ ਜੇ ਧਰਤੀ, ਚੰਦਰਮਾ, ਤਾਰੇ, ਸੂਰਜ ਸਮੇਂ ਵਿੱਚ ਬੱਝ ਕੇ ਕੰਮ ਕਰ ਸਕਦੇ ਹਨ ਤਾਂ ਅਸੀਂ ਕਿਉਂ ਨਹੀਂ? ਇਹ ਸੀ ਜੀ ਸਾਡਾ ਅੱਜ ਦਾ ਪਾਠ, ਸਮਾਂ ਬੜਾ ਬਲਵਾਨ ਹੈ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਫਿਰ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।